ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸਖਤ ਕਾਰਵਾਈ ਕਰਦੇ ਹੋਏ ਕਈ ਅਪਰਾਧੀਆਂ ਨੂੰ ਨੱਥ ਪਾਈ। ਇਸ ਮੁਹਿੰਮ ਦਾ ਉਦੇਸ਼ ਸੂਬੇ 'ਚ ਅਪਰਾਧਕ ਸਰਗਰਮੀਆਂ ਨੂੰ ਜੜ੍ਹ ਤੋਂ ਖਤਮ ਕਰਨਾ ਹੈ। ਐਂਟੀ ਗੈਂਗਸਟਰ ਟਾਸਕ ਫੋਰਸ ਤਹਿਤ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਦੋ ਹਜ਼ਾਰ ਪੰਜ ਸੌ ਸੋਲਾਂ ਲਗਭਗ ਅਪਰਾਧੀ ਗ੍ਰਿਫਤਾਰ ਕੀਤੇ। ਇੰਨਾ ਹੀ ਨਹੀਂ, ਪੁਲਿਸ ਨੇ ਬਾਈ ਵੱਡੇ ਗੈਂਗਸਟਰਾਂ ਨਾਲ ਪੁਲਿਸ ਮੁਕਾਬਲਾ ਕੀਤਾ, ਜਦੋਂ ਕਿ ਨੌ ਸੌ ਪੰਜਾਹ ਦੇ ਲਗਭਗ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ। ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ ਵਿੱਚ ਵਰਤੇ ਦੋ ਹਜ਼ਾਰ ਸੱਠ ਦੇ ਕਰੀਬ ਹਥਿਆਰ ਤੇ ਪੰਜ ਸੌ ਉਨਾਹਠ ਵਾਹਨ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਤਾਂ ਇਸੇ ਲੜੀ ਦੌਰਾਨ ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਕਿ ਪਵਿੱਤਰ ਸ਼ਹਿਰਾਂ ਦਾ ਦਰਜਾ ਤੇ ਸਰਕਾਰਾਂ ਦੇ ਦਿੰਦੀਆਂ ਨੇ ਪਵਿੱਤਰ ਸ਼ਹਿਰਾਂ ਨੂੰ, ਲੇਕਿਨ ਬਾਅਦ ਦੇ ਵਿੱਚ ਉਸ ਨੂੰ ਪ੍ਰੋਪਰ ਫੋਲੋ ਨਹੀਂ ਕੀਤਾ ਜਾਂਦਾ। Deepak Bali ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਜਿਹੜੀ ਇੱਕ ਵੱਡਾ ਫੈਸਲਾ ਲੈਂਦੀ ਨਜ਼ਰ ਆਈ, ਤਿੰਨ ਵੱਡੇ ਜਿਹੜੇ ਇਤਿਹਾਸਿਕ ਸ਼ਹਿਰ ਨੇ, ਧਾਰਮਿਕ ਸ਼ਹਿਰ ਨੇ, ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਅੱਜ ਰਾਜਾ ਵੜਿੰਗ ਕਹਿੰਦੇ ਕਿ ਪਹਿਲਾਂ ਵੀ ਸ਼੍ਰੀ ਮੁਕਤਸਰ ਸਾਹਿਬ ਨੂੰ ਇਸੇ ਢੰਗ ਦੇ ਨਾਲ ਦਰਜਾ ਦਿੱਤਾ ਸੀ, ਲੇਕਿਨ ਬਾਅਦ ਦੇ ਵਿੱਚ ਕੀ ਹੋਇਆ? ਸਿਗਰਟ ਵੀ ਵਿਕ ਰਹੀ ਹੈ ਉੱਥੇ, ਕਹਿੰਦੇ ਸ਼ਰਾਬ ਵੀ ਵਿਕ ਰਹੀ ਹੈ, ਮਾਂਸ ਵੀ ਵਿਕ ਰਿਹਾ, ਤੇ ਕਹਿੰਦੇ ਬਾਅਦ ਦੇ ਵਿੱਚ ਸਾਰੇ ਭੁੱਲ ਜਾਂਦੇ ਨੇ ਇਸ ਨੂੰ।
ਇਹ ਦੇਖੋ, ਇਹ ਪਹਿਲੀ ਤਾਂ ਗੱਲ ਹੈ ਕਿ ਮੈਂ ਆਪਣੀ ਜਿਹੜੀ ਗੱਲ ਹੈ, ਮੇਰੇ ਮਨ ਦੇ ਭਾਵ ਹੈ, ਮੈਂ ਰਾਜਾ ਵੜਿੰਗ ਤੋਂ ਸ਼ੁਰੂ ਨਹੀਂ ਕਰਨਾ ਚਾਹੁੰਦਾ। ਇਹ ਮੈਂ ਗੁਰੂ ਸਾਹਿਬਾਨ ਤੋਂ ਸ਼ੁਰੂ ਕਰਨਾ ਚਾਹੁੰਦਾ ਕਿ ਧੰਨ ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ ਆ ਅੰਮ੍ਰਿਤਸਰ ਸਾਹਿਬ, ਔਰ ਅਕਾਲ ਤਖਤ ਜਿਹੜਾ ਸਾਡਾ ਸਰਵੋਤਮ ਹੈ, ਜਿਹੜਾ ਸਮੁੱਚੀ ਸਿੱਖ ਕੌਮ ਲਈ ਸੁਪਰੀਮ ਕੋਰਟ ਜਿਹਨੂੰ ਤੁਸੀਂ ਕਹਿ ਸਕਦੇ ਹੋ, ਉੱਤੋਂ ਵੀ above above than the any court of the world. ਤੇ ਉਸ ਥਾਂ ਜਿੱਥੇ ਗੁਰੂ ਸਾਹਿਬ ਦੀ ਆਪ ਵਰਸਾਈ ਹੋਈ ਥਾਂ ਹੋਵੇ, ਆਪਣੀ ਚਰਨ ਛੋਹ ਪ੍ਰਾਪਤ ਸਥਾਨ ਹੋਵੇ, ਉਸ ਸਥਾਨ ਨੂੰ ਔਰ ਫਿਰ ਖਾਲਸੇ ਦੀ ਜਿੱਥੇ ਜਨਮ ਭੂਮੀ ਹੈ ਸ਼੍ਰੀ ਅਨੰਦਪੁਰ ਸਾਹਿਬ ਨੂੰ, ਔਰ ਧੰਨ ਧੰਨ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਸਾਹਿਬ ਦੁਆਰਾ ਤਖਤ ਦਮਦਮਾ ਸਾਹਿਬ, ਤਲਵੰਡੀ ਸਾਬੋ, ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਜਿਹੜਾ ਦਰਜਾ ਦਿੱਤਾ ਗਿਆ, ਇਹ ਸਰਕਾਰ ਦੀ ਇੱਕ ਸ਼ਰਧਾ ਆ, ਇਹ ਸਰਕਾਰ ਦਾ ਸਤਿਕਾਰ ਹੈ ਕਿ ਇਹ ਜਿਹੜੀ ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਇਹਦੇ ਤੇ ਕਿੰਨੇ ਧਾਰਮਿਕ ਗ੍ਰੰਥ ਇਹਦੇ ਤੇ ਆਏ ਆ, ਕਿੰਨੀ ਗੁਰਬਾਣੀ ਦਾ ਸਾਡੇ ਆਲੇ ਦੁਆਲੇ ਜਿਹੜਾ ਚੌਗਿਰਦਾ ਸਾਡਾ ਗੁਰਬਾਣੀ ਨਾਲ ਸਾਨੂੰ ਮਾਰਗਦਰਸ਼ਨ ਕਰ ਰਿਹਾ, ਸਾਡਾ ਜੀਵਨ ਦਰਸ਼ਨ ਕਰ ਰਿਹਾ। ਸੋ ਉਹਨਾਂ ਦੇ ਪ੍ਰਤੀ ਪਵਿੱਤਰਤਾ, ਗੁਰੂ ਸਾਹਿਬ ਦੇ ਜਿਸ ਥਾਂ ਨੂੰ ਚਰਨ ਛੋਹ ਪ੍ਰਾਪਤ ਆ, ਉਹਨਾਂ ਸ਼ਹਿਰਾਂ ਦੀ ਪਵਿੱਤਰਤਾ ਨੂੰ ਹੋਰ ਵਧਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਇਹ ਫੈਸਲਾ ਲਿਆ। ਇਹ ਬਹੁਤ ਇਤਿਹਾਸਕ ਫੈਸਲਾ ਆ। ਅਦਰਵਾਈਜ਼ ਕੋਈ ਵੀ ਸਰਕਾਰਾਂ, ਕਿੰਨੀਆਂ ਪੰਥਕ ਸਰਕਾਰਾਂ ਵੀ ਆਈਆਂ, ਉੱਨੀ ਸੌ ਇਕਿਆਸੀ ਦੇ ਵਿੱਚ ਜਦੋਂ ਧਰਮ ਯੁੱਧ ਮੋਰਚਾ ਲੱਗਿਆ ਸੀ, ਧਰਮ ਯੁੱਧ ਮੋਰਚੇ ਦੀਆਂ ਜਿਹੜੀਆਂ ਪੰਜ ਸੱਤ ਹੋਰ ਡਿਮਾਂਡ ਸੀਗੀਆਂ, ਉਹਨਾਂ ਦੇ ਵਿੱਚ ਮੁੱਖ ਡਿਮਾਂਡ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ, he was also on that ਧਰਮ ਯੁੱਧ ਮੋਰਚਾ, ਬਾਦਲ ਸਾਹਿਬ ਦੇ ਮੌਕੇ ਦੀ ਇਹ ਡਿਮਾਂਡ ਸੀ ਕਿ ਇਹ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ। ਤੁਸੀਂ ਦੇਖੋ, ਇਕਿਆਸੀ ਤੋਂ ਬਾਅਦ ਕਿੰਨੀ ਵਾਰੀ ਸਰਕਾਰਾਂ ਬਣ ਗਈਆਂ, ਕਿੰਨੀ ਵਾਰੀ ਪੰਥਕ ਸਰਕਾਰਾਂ ਬਣ ਗਈਆਂ, ਲੇਕਿਨ ਉਹਨਾਂ ਕੋਲੋਂ ਇਹ ਫੈਸਲਾ ਨਹੀਂ ਲਿਆ ਗਿਆ। ਤੋ ਜੇ ਲਿਆ ਫੈਸਲਾ ਤਾਂ ਇਹਨੂੰ ਹੁਣ ਅਸੀਂ ਜੀ ਜਾਨ ਨਾਲ ਲਾਗੂ ਵੀ ਕਰਾਵਾਂਗੇ, ਕਿਉਂਕਿ ਅਸੀਂ ਕਿਸੇ ਪੋਲੀਟੀਕਲ ਬੈਨੀਫਿਟ ਲਈ ਨਹੀਂ ਲਿਆ। ਅਸੀਂ ਇਸ ਕਰਕੇ ਲਿਆ ਕਿ ਅਸੀਂ ਵੀ ਆਰ ਸੋ ਬਲੈਸਡ, ਮੈਂ ਆਪਣੇ ਆਪ ਨੂੰ ਜਾਂ ਸਾਰੇ ਅਸੀਂ ਬਹੁਤ ਬਲੈਸਡ ਮਹਿਸੂਸ ਕਰਦੇ ਹਾਂ ਕਿ ਸਾਨੂੰ ਗੁਰੂ ਸਾਹਿਬ ਨੇ, ਅਕਾਲ ਪੁਰਖ ਨੇ ਉਸ ਧਰਤੀ ਤੇ ਜੀਵਨ ਜੀਣ ਲਈ ਭੇਜਿਆ ਜਿਹੜੀ ਧਰਤੀ ਉਹਨਾਂ ਨੇ ਆਪ ਵਸਾਈ ਹੈ। ਸੋ ਇਸ ਕਰਕੇ ਇਸ ਚੀਜ਼ ਦੀ ਬਹੁਤ ਮਹੱਤਤਾ ਆ ਔਰ ਪੂਰਨ ਤੌਰ ਤੇ ਜਿਹੜੀ ਅੰਮ੍ਰਿਤਸਰ ਸਾਹਿਬ ਦੀ ਵਾਲਡ ਸਿਟੀ ਆ, ਉਹਦੇ ਨਾਲ ਨਾਲ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਮਿਊਨਿਸਪਲ ਏਰੀਆ ਆ ਔਰ ਤਲਵੰਡੀ ਸਾਬੋ ਦਾ ਮਿਊਨਿਸਪਲ ਏਰੀਆ, ਉੱਥੇ ਕਿਸੇ ਵੀ ਤਰ੍ਹਾਂ ਦਾ ਨਾਨ ਵੈਜ, ਕਿਸੇ ਵੀ ਤਰ੍ਹਾਂ ਦਾ ਤੰਬਾਕੂ, ਸਿਗਰਟ, ਬੀੜੀ, ਪਾਨ, ਸ਼ਰਾਬ ਨੂੰ ਵੇਚਣ ਔਰ ਸਰਵ ਕਰਨ ਤੇ ਬਿਲਕੁਲ ਉਹਦੀ ਪਾਬੰਦੀ ਹੋਏਗੀ। ਔਰ ਹੋਰ ਵੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਇਹਦੀ ਲੋਕਾਂ ਦੇ ਸੁਵਿਧਾ ਵਾਸਤੇ ਸਟੇਸ਼ਨ ਤੋਂ ਔਰ ਬੱਸ ਸਟੈਂਡਸ ਤੋਂ, ਚਾਹੇ ਉਹ ਈ ਰਿਕਸ਼ਾ ਆ, ਚਾਹੇ ਉਹ ਥ੍ਰੀ ਵੀਲਰ ਆ, ਚਾਹੇ ਮਿਨੀ ਬੱਸਸ ਆ, ਟੂਵਰਡਸ ਦੀ ਤਖਤ ਸਾਹਿਬ, ਟੂਵਰਡਸ ਦੀ ਗੁਰਦੁਆਰਾ ਸਾਹਿਬ, ਉਹਨਾਂ ਦੇ ਵੀ ਅਸੀਂ ਪ੍ਰਬੰਧ ਕਰਾਂਗੇ ਕਿ ਉਹ ਵੀ ਲੋਕਾਂ ਦੇ ਲਈ ਆਉਣ ਜਾਣ ਦੇ ਜਿਹੜੇ ਰਸਤੇ ਆ, ਸਾਧਨ ਆ, ਉਹ ਸਾਫ਼ ਠੀਕ ਠਾਕ ਰਹਿਣ।
ਕਦੋਂ ਤੱਕ ਸਾਰੇ ਵਿਵਸਥਾ ਨੂੰ ਇੰਪਲੀਮੈਂਟ ਕਰ ਦਿੱਤਾ ਜਾਊਗਾ?
ਦੇਖੋ, ਇੰਪਲੀਮੈਂਟੇਸ਼ਨ ਤਾਂ ਸ਼ੁਰੂ ਆ। ਅਵੇਅਰਨੈਸ ਪਹਿਲਾਂ ਇਹ ਹੁੰਦਾ ਕਿ ਜਦੋਂ ਤੁਸੀਂ ਕੋਈ ਚੀਜ਼ ਅਨਾਉਂਸ ਕਰਦੇ ਆ, ਪਹਿਲਾਂ ਲੋਕਾਂ ਦੇ ਵਿੱਚ ਜਾਗਰੂਕਤਾ ਜਾਗ੍ਰਿਤੀ ਲੈ ਕੇ ਆਉਣੀ ਆ, ਲੋਕਾਂ ਨੂੰ ਇੰਟੀਮੇਟ ਕਰਨਾ, ਲੋਕਾਂ ਤੋਂ ਲੋਕਾਂ ਨੂੰ ਸੂਚਿਤ ਕਰਨਾ, ਤੇ ਉਹ ਹੁਣ ਪ੍ਰੋਸੈਸ ਚੱਲ ਰਿਹਾ। ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਆਵਾ ਜਿਹੜੇ ਵੀ ਮਾਧਿਅਮ ਹੈ, ਜਿਵੇਂ ਤੁਹਾਡਾ ਚੈਨਲ ਆ, ਇਹ ਇੱਕ ਤਰ੍ਹਾਂ ਦਾ ਪੁਲ ਹੁੰਦੇ ਆ ਜਿਹੜੇ ਮੀਡੀਆ ਆ, ਅਸੀਂ ਉਹ ਪੁਲ ਦੇ ਰਾਹੀਂ ਲੋਕਾਂ ਤੱਕ ਇਹ ਸੁਨੇਹਾ ਦੇ ਰਹੇ ਆ ਕਿ ਇਸ ਇਸ ਤਰ੍ਹਾਂ ਕਰਕੇ ਅਸੀਂ ਇਹ ਫੈਸਲਾ ਕੀਤਾ ਸਰਕਾਰ ਨੇ, ਆਓ ਸਾਡਾ ਸਹਿਯੋਗ ਦਿਓ। ਬਾਕੀ ਜਿਹੜੀ ਰਾਜਾ ਵੜਿੰਗ ਹੋਣਾਂ ਵਾਲੀ ਗੱਲ ਹੈ ਕਿ ਰਾਜਾ ਵੜਿੰਗ ਦੀ ਕਿਸੇ ਗੱਲ ਦਾ ਉੱਤਰ ਮੇਰਾ ਖਿਆਲ ਪੰਜਾਬ ਦੇ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਬੰਦੇ ਨੂੰ ਦੇਣਾ ਨਹੀਂ ਚਾਹੀਦਾ। ਉਹਨਾਂ ਦੇ ਮਾਨਸਿਕ ਪੱਧਰ ਦਾ, ਉਹਨਾਂ ਦੇ ਦਿਮਾਗੀ ਪੱਧਰ ਦਾ ਜਿਹੜਾ ਜਨਾਜ਼ਾ ਹੈ, ਉਹ ਤਰਨ ਤਾਰਨ ਇਲੈਕਸ਼ਨ 'ਚ ਨਿਕਲ ਗਿਆ ਸੀਗਾ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਸਿੱਖ ਕੌਮ ਦੇ ਜਿਹੜੇ ਸਤਿਕਾਰਤ, ਚਾਹੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ 'ਚ ਹੋਣ, ਬਿਯੋਂਡ ਦੀ ਪੋਲੀਟੀਕਲ ਬਾਉਂਡਰੀਜ਼ ਮੈਂ ਗੱਲ ਕਰਦਾ, ਕਿ ਚਾਹੇ ਉਹ ਸਰਦਾਰ ਬੂਟਾ ਸਿੰਘ ਹੈ, ਗਿਆਨੀ ਜੈਲ ਸਿੰਘ ਆ, ਉਸ ਦੁਨੀਆ ਉਹ ਤਾਂ ਪ੍ਰੋਮੀਨੈਂਟ ਸਿੱਖ ਨੇ, ਆਮ ਵਿਅਕਤੀ ਦੇ ਪ੍ਰਤੀ ਵੀ ਵਿਅਕਤੀ ਦੀ ਕੀ ਅਪਰੋਚ ਹੋਣੀ ਚਾਹੀਦੀ ਆ, ਉਹ ਪੂਰੀ ਦੁਨੀਆ ਨੇ ਦੇਖ ਲਿਆ ਸੀਗਾ। ਸੋ ਉਹਨਾਂ ਦੇ ਕਿਸੇ ਵੀ ਗੈਰ ਜ਼ਿੰਮੇਵਾਰਾਨਾ ਜਿਹੜੀ ਸਟੇਟਮੈਂਟ ਆ, ਮੇਰਾ ਸਾਰੀਆਂ ਪਾਰਟੀਆਂ ਨੂੰ ਇਹ ਸੰਦੇਸ਼ ਆ ਕਿ ਤੁਸੀਂ ਰਾਜਾ ਵੜਿੰਗ ਜੀ ਨੂੰ ਸੀਰੀਅਸ ਨਾ ਲਓ। ਉਹਨਾਂ ਨੇ ਪਤਾ ਨਹੀਂ ਕੀ ਸੋਚ ਕੇ ਕਿਹੜੇ ਵੇਲੇ ਕੀ ਕਹਿ ਦੇਣਾ। ਸਾਨੂੰ ਉਹਨਾਂ ਨੂੰ ਬਿਲਕੁਲ ਉਹਨਾਂ ਦੇ ਬਿਆਨਾਂ ਨੂੰ ਪੋਲੀਟੀਕਲ ਜਿਹੜਾ ਐਰਾ ਔਰਾ ਆ, ਉਹ ਚੋਂ ਬਾਹਰ ਰੱਖਣਾ ਚਾਹੀਦਾ।
ਲੇਕਿਨ ਗੱਲ ਉਹਨਾਂ ਨੇ ਜਿਹੜੀ ਕੀਤੀ ਹੈ, ਸ਼੍ਰੀ ਮੁਕਤਸਰ ਸਾਹਿਬ ਦੀ ਉਹਨਾਂ ਨੇ ਗੱਲ ਕੀਤੀ ਹੈ, ਕਹਿੰਦੇ ਇੱਕ ਸਮਾਂ ਦੇ ਵਿੱਚ ਹੋਲੀ ਸਿਟੀ ਦਾ ਦਰਜਾ ਉਸ ਨੂੰ ਵੀ ਮਿਲਿਆ ਸੀ, ਲੇਕਿਨ ਅੱਜ ਉੱਥੇ ਕਹਿੰਦੇ ਸ਼ਰਾਬ ਵੀ ਵਿਕਦੀ ਹੈ, ਉੱਥੇ ਕਹਿੰਦੇ ਤੰਬਾਕੂ ਵੀ ਵਿਕਦਾ ਹੈ, ਉੱਥੇ ਮਾਂਸ ਵੀ ਵਿਕਦਾ ਹੈ, ਤੇ ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਦੇਖੋ, ਜੇ ਉਹਨਾਂ ਦੇ ਕੋਲ ਕੋਈ ਇਤਿਹਾਸਕ ਡਾਕੂਮੈਂਟ ਹੈਗਾ ਤਾਂ ਦਿਖਾ ਦੇਣ। ਜੇ ਉਹਨਾਂ ਦੀ ਸਰਕਾਰ ਰਹੀ ਆ, ਦੋ ਤਿੰਨ ਵਾਰ ਉਹ ਐਮਐਲਏ ਰਹਿ ਚੁੱਕੇ ਆ, ਜੇ ਉਹ ਇੰਪਲੀਮੈਂਟ ਨਹੀਂ ਕਰਾ ਸਕੇ ਤੇ ਫਿਰ ਸਾਨੂੰ ਦੇ ਦੇਣ, ਅਸੀਂ ਇੰਪਲੀਮੈਂਟ ਕਰਾ ਦਾਂਗੇ ਕਿ ਕਿਹੜੇ ਵੇਲੇ ਉਹ ਲਾਅ ਜਿਹੜਾ ਆ ਉਹ ਪਾਸ ਹੋਇਆ ਸੀਗਾ। ਅਸੀਂ ਉਹਨਾਂ ਨੂੰ, ਔਰ ਸਾਡੀ ਸਰਕਾਰ ਨੇ, ਹੁਣ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਮੁਕਤਸਰ ਸਾਹਿਬ ਦੇ ਸੱਤ ਗੇਟ ਆ ਗੁਰੂ ਘਰ ਦੇ, ਸੱਤੇ ਗੇਟਾਂ ਦਾ ਅਸੀਂ ਹੈਰੀਟੇਜ ਸਟਰੀਟ ਜਿਹੜੀ ਆ ਉਹ ਬਣਾਉਣ ਦਾ ਟੈਂਡਰ ਲੱਗ ਗਿਆ, ਔਰ ਮੇਰਾ ਖਿਆਲ ਆ ਵਿਦਨ ਦਸ ਪੰਦਰਾਂ ਦਿਨਾਂ ਦੇ। ਉਹ ਵੀ ਕਿੰਨੀਆਂ ਪੰਥਕ ਸਰਕਾਰਾਂ ਆਈਆਂ, ਉੱਥੇ ਜਾ ਕੇ ਮੈਂ ਆਪ ਖੁਦ ਗਿਆ, ਉੱਥੇ ਐਮਐਲਏ ਸਾਹਿਬ ਨਾਲ, ਕਾਕਾ ਬਰਾੜ ਸਾਹਿਬ ਨਾਲ ਅਸੀਂ ਵਿਜ਼ਿਟ ਕੀਤਾ, ਡਿਪਾਰਟਮੈਂਟ ਦੇ ਬੰਦੇ ਗਏ, ਦੇਖਿਆ। ਅੱਜ ਤੱਕ ਕਿਸੇ ਵੀ ਸਰਕਾਰ ਨੇ ਉਹਨਾਂ ਜਿਹੜੀਆਂ ਇਮਾਰਤੀ ਇਮਾਰਤਾਂ ਸੀਗੀ, ਜਿਹੜੀਆਂ ਸਾਡੀਆਂ ਹੈਰੀਟੇਜ ਸਟਰੀਟ ਸੀਗੀਆਂ, ਉਹਨਾਂ ਨੂੰ ਕੀਤਾ ਨਹੀਂ, ਲੇਕਿਨ ਸਾਡੀ ਸਰਕਾਰ ਨੇ ਟੈਂਡਰ ਇਹਦਾ ਪਾਸ ਹੋ ਗਿਆ, ਲੱਗ ਗਿਆ ਔਰ ਜਲਦ ਇਹਦਾ ਕੰਮ ਸ਼ੁਰੂ ਹੋ ਜਾਏਗਾ।
ਇੱਕ ਇੱਕ ਹੋਰ ਵੱਡਾ ਭਖਦਾ ਮਸਲਾ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਚੋਰੀ ਹੋਏ ਸੀ, ਤਿੰਨ ਸੌ ਅਠਾਈ ਸਰੂਪਾਂ ਦੀ ਹਰ ਵਾਰ ਗੱਲ ਹੁੰਦੀ ਹੈ। ਸਰਕਾਰ ਦੀ ਤਰਫੋਂ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ। ਕਦੋਂ ਤੱਕ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਹੈ ਮੁਕੰਮਲ ਹੋਣ ਦੀ ਉਮੀਦ ਹੈ?
ਦੇਖੋ, ਇਹਨੂੰ ਬਹੁਤਾ ਸਮਾਂ ਨਹੀਂ ਲਾਵਾਂਗੇ ਕਿ ਕਿਉਂਕਿ ਇਹ ਕਲੀਅਰ ਆ, ਬਹੁਤ ਸਾਲ ਹੋ ਗਏ ਆ, ਬੜੇ ਲੋਕ ਹਿਰਦਿਆਂ ਨੂੰ ਬੜੀ ਸ਼ਾਂਤੀ ਮਿਲੀ ਆ ਕਿ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਡਾ ਸਾਕਸ਼ਾਤ ਗੁਰੂ ਹੈ, ਜਿਹਦੇ ਚੋਂ ਮਨੁੱਖੀ ਜੀਵਨ ਦਾ ਜਿਹੜਾ ਜੀਵਨ ਦਰਸ਼ਨ ਉਹਦੇ ਚੋਂ ਮਿਲਦਾ ਆ। ਐਸ I T ਵੀ ਲੱਗੀ ਆ, ਆਮ ਤੌਰ ਤੇ ਹੋਰ ਵੀ ਪੂਰੀ ਇਹਨਾਂ ਦੇ ਜਿਹੜੇ ਕਾਲੇ ਕਾਰਨਾਮੇ ਆ ਉਹ ਹੌਲੀ ਹੌਲੀ ਬਾਹਰ ਆਉਣਗੇ। ਕਿਸ ਤਰ੍ਹਾਂ ਇਹਨਾਂ ਨੇ ਧਰਮ ਨੂੰ ਵਰਤਿਆ, ਕਿਸ ਤਰ੍ਹਾਂ ਧਰਮ ਦੀ ਆੜ 'ਚ ਇਹਨਾਂ ਨੇ ਘਿਨਾਉਣੇ ਕੰਮ ਕੀਤੇ ਆ, ਕਿਸ ਤਰ੍ਹਾਂ ਜੀ ਸਮੁੱਚੇ ਪੰਜਾਬੀਆਂ ਦਾ, ਮੈਂ ਸਿੱਖਾਂ ਦਾ ਕਹਿ ਕੇ ਛੋਟਾ ਨਹੀਂ ਕਰਾਂਗਾ, ਸਮੁੱਚੇ ਪੰਜਾਬੀਆਂ ਦਾ, ਸਮੁੱਚੇ ਵਿਸ਼ਵ ਦੇ ਲੋਕਾਂ ਦੀ ਜਾਨ ਵਸਦੀ ਆ ਗੁਰੂ ਗ੍ਰੰਥ ਸਾਹਿਬ ਵਿੱਚ। ਗੁਰੂ ਗ੍ਰੰਥ ਸਾਹਿਬ ਉਹਨਾਂ ਦੇ ਜੀਵਨ ਦੇ ਅੰਦਰ ਆ, ਉਹਨਾਂ ਦੇ ਸਮੁੱਚਾ ਜਿਹੜਾ ਜੀਵਨ ਦਾ ਮਾਰਗਦਰਸ਼ਨ ਗੁਰੂ ਗ੍ਰੰਥ ਸਾਹਿਬ 'ਚ ਆ। ਜੇ ਉਹਨਾਂ ਦੇ ਸਰੂਪ ਚੋਰੀ ਕਰਵਾ ਸਕਦੇ ਆ, ਗੈਰ ਤਰੀਕੇ ਨਾਲ ਲੋਕਾਂ ਨੇ ਲੋਕ ਕਈ ਥਾਵਾਂ ਤੇ ਭੇਜ ਸਕਦੇ ਆ, ਉਹ ਸਾਰੇ ਜਿਹੜੇ ਇਨਵੈਸਟੀਗੇਸ਼ਨਸ ਉਹ ਆ ਕੇ ਲੋਕਾਂ ਦੇ ਸਾਹਮਣੇ ਆਉਣਗੇ ਔਰ ਲੋਕਾਂ ਦੇ ਜਿਹੜੇ ਵਿਲਕਦੇ ਵਿਰਕਦੇ ਹਿਰਦੇ ਸੀਗੇ ਉਹਨਾਂ ਨੂੰ ਹੁਣ ਸ਼ਾਂਤੀ ਵਾਲੀ ਠੰਡ ਪਏਗੀ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਸਰਕਾਰ ਦੀ ਤਰਫੋਂ ਛੇ ਮੈਂਬਰੀ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ ਔਰ ਦੂਜੇ ਪਾਸੇ ਜਿਸ ਢੰਗ ਦੇ ਨਾਲ ਹੋਲੀ ਸਿਟੀ ਦਾ ਤਿੰਨ ਸ਼ਹਿਰਾਂ ਨੂੰ ਦਰਜਾ ਮਿਲਿਆ, ਹੁਣ ਸਪਸ਼ਟ ਲਫ਼ਜ਼ਾਂ ਦੇ ਵਿੱਚ deepak bali ਨੇ ਵੀ ਦੱਸਿਆ ਕਿ ਜਾਗਰੂਕਤਾ ਲਿਆਉਣ ਦੀ ਲੋਕਾਂ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਛੇਤੀ ਜਿਹੜਾ ਇਹ ਫੈਸਲਾ ਹੋਇਆ ਇਸ ਨੂੰ ਇੰਪਲੀਮੈਂਟ ਵੀ ਕੀਤਾ ਜਾਏਗਾ ਔਰ ਇਨ ਸ਼ਹਿਰਾਂ ਦੇ ਵਿੱਚ ਮਾਸ ਮਦਿਰਾ ਦੀ ਗੱਲ ਕਰੀਏ ਜਾਂ ਫਿਰ ਤੰਬਾਕੂ ਪਦਾਰਥਾਂ ਦੀ ਗੱਲ ਕਰੀਏ, ਉਹਨਾਂ ਦੀ ਵਿਕਰੀ ਤੇ ਉਹਨਾਂ ਦੀ ਜਿਹੜੀ ਸਰਵਿੰਗ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਬੰਦ ਹੁੰਦੀ ਨਜ਼ਰ ਆਊਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।